ਲਓ ਜੀ, ਅੱਜ ਮੈਂ ਗੱਲ ਕਰਨ ਲੱਗਾ ਗੈਰੀ ਭੈਣ ਚੋਦ ਦੀ, ਜਿਹੜਾ ਹੈਗਾ ਫੁੱਦੂ ਜਿਹਾ ਸਾਲਾ ਇੱਕ।
ਉਹਦੀਆਂ ਮੈਂ ਰਿਕਾਰਡਿੰਗਾਂ ਸੁਣਾਉਣ ਲੱਗਾ ਵਾਂ ਫੁੱਦੂ ਦੀਆਂ। ਮੇਰੀ ਨਾਲ ਦੀ ਨੂੰ ਗਲਤ ਬੋਲਿਆ ਥੋੜ੍ਹਾ ਜਿਹਾ।
ਤਿਤਲੀ ਵਾਲੀ ਕੁੜੀ Preet jatti ਦਾ ਅਕਸਰ ਕੋਈ ਨਾ ਕੋਈ ਮੁੱਦਾ ਸੋਸ਼ਲ ਮੀਡੀਆ ਤੇ ਚੱਲਦਾ ਹੀ ਰਹਿੰਦਾ ਹੈ। ਹੁਣ ਉਸਦੇ ਘਰ ਵਾਲੇ ਦੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਉਹ ਪੰਜਾਬੀ ਸਿੰਗਰ garry sandhu ਨੂੰ ਸ਼ਰੇਆਮ ਲਾਈਵ ਆ ਕੇ ਗਾਲਾਂ ਕੱਢ ਰਿਹਾ ਤੇ ਕਹਿੰਦਾ ਮੇਰੀ ਨਾਲ ਦੀ ਨੂੰ garry sandhu ਗਲਤ ਬੋਲਦਾ। ਕਹਿੰਦਾ ਮੈਂ ਲਾਈਵ 'ਚ ਆ ਕੇ ਸਾਰੀਆਂ ਰਿਕਾਰਡਿੰਗਾਂ, ਸਾਰੇ ਚਿੱਠੇ ਸੁਣਾਉਣੇ ਆ। ਸਿੰਗਰ garry sandhu ਕੀ ਬੋਲਿਆ ਤਿਤਲੀ ਵਾਲੀ ਕੁੜੀ ਨੂੰ, ਹਜੇ ਕੁਝ ਨਿਕਲ ਕੇ ਸਾਹਮਣੇ ਨਹੀਂ ਆਇਆ। ਇਸ ਜੋੜੀ ਦਾ ਕਿਸੇ ਨਾ ਕਿਸੇ ਨਾਲ ਪੇਚਾ ਪਿਆ ਹੀ ਰਹਿੰਦਾ। ਇਹ ਕੰਟਰੋਵਰਸੀ ਹੈ ਜਾਂ ਤਿਤਲੀ ਵਾਲੀ ਕੁੜੀ ਦਾ ਘਰ ਵਾਲਾ ਸੱਚ ਬੋਲਦਾ, ਸਭ ਸਾਹਮਣੇ ਆਵੇਗਾ। ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ ਦੋਸਤੋ? ਤੁਸੀਂ ਵੀ ਕਮੈਂਟ ਜ਼ਰੂਰ ਕਰਿਓ ਕਿ ਸੱਚੀ ਹੀ garry sandhu ਇਸ ਤਿਤਲੀ ਵਾਲੀ ਕੁੜੀ ਨੂੰ ਗਲਤ ਬੋਲਿਆ। ਸਭ ਕੁਝ ਸਾਹਮਣੇ ਆਵੇਗਾ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਸੁਝਾਅ ਜ਼ਰੂਰ ਦਿਓ ਤੇ ਜੋ ਵੀਰ ਅਤੇ ਭੈਣਾਂ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਜ਼ਰੂਰ।